ਟਰੰਪ ਵਾਲਾ ਜਿਹੜਾ ਜਿਹੜੀ ਕਾਰਵਾਈ ਉਹਨਾਂ ਨੇ ਕੀਤੀ, ਉਹਦੇ 'ਚ ਜਿਹੜੇ ਗੁਜਰਾਤ ਵਾਲੇ ਭਰਾ ਨੇ ਉਹ ਆਪਣਾ ਹੀ ਤਰਕ ਦੇ ਰਹੇ ਨੇ ਵੱਖਰੀ ਤਰ੍ਹਾਂ ਦਾ, ਉੱਥੇ ਰਹਿਣ ਵਾਸਤੇ, ਉੱਥੋਂ ਦੀ ਸ਼ਰਨ ਵਾਸਤੇ, ਉਹ ਕੀ ਤਰਕ ਦੇ ਰਹੇ ਨੇ?
ਦੇਖੋ, ਇੱਥੇ ਜਿਵੇਂ ਆਪਾਂ ਦੇਖਦੇ ਹਾਂ, ਸਿਮਰਨਜੀਤ ਸਿੰਘ ਮਾਨ ਤੇ ਇੱਕ ਵਾਰੀ ਔਨ ਰਿਕਾਰਡ ਵੀ ਮੰਨ ਗਏ ਸੀਗੇ ਨਾ ਕਿ ਉਹਨਾਂ ਦੇ ਲੈਟਰ ਜਾਂਦੇ ਨੇ,
ਹੂੰ ਜੀ।
ਤਾਂ ਆਪਣੇ ਬੰਦੇ ਜਾ ਕੇ ਲੈਟਰ ਇਸ ਤਰ੍ਹਾਂ ਦਾ ਲਾ ਦਿੰਦੇ ਆ ਅਸਾਈਲਮ ਵਾਸਤੇ ਕਿ ਸਾਨੂੰ ਬਈ ਭਾਰਤੀ ਸਟੇਟ ਤੋਂ ਖਤਰਾ ਹੈ, ਤਾਂ ਉਹ ਅਸਾਈਲਮ ਮਿਲ ਜਾਂਦੀ ਹੈ ਜੀ।
ਹੂੰ ਜੀ। ਹੂੰ
ਹੁਣ ਗੁਜਰਾਤੀ ਇਹ ਤੇ ਕਹਿਣੋਂ ਰਹੇ ਕਿ ਭਾਈ ਅਸੀਂ ਵੀ ਖਾਲਿਸਤਾਨੀ ਆ, ਗੁਜਰਾਤੀ ਵੀ ਜਾ ਕੇ ਕਹਿੰਦੇ ਆ ਕਿ ਇਸ ਤਰ੍ਹਾਂ ਦੇ ਜਾ ਕੇ ਹੁਣ ਹਲਫਨਾਮੇ ਦਿੰਦੇ ਆ ਵੀ ਜਿੱਦਾਂ ਮਸਲਾ ਉੱਥੇ ਹੁਣ ਇਹ ਕਹਿ ਰਿਹਾ ਕਿ ਭਾਜਪਾ ਤੇ ਕਾਂਗਰਸ ਦੋ ਪਾਰਟੀਆਂ ਜੀ, ਫਰਜ਼ ਕਰੋ ਵੀ ਭਾਜਪਾ ਹੁਣ ਸੱਤਾ 'ਚ ਹੈ, ਉਹ ਕਹਿੰਦੇ ਜੀ ਕਿ ਅਸੀਂ ਤਾਂ ਕਾਂਗਰਸੀ ਸਪੋਰਟਰ ਹੈ, ਸਾਨੂੰ ਭਾਜਪਾ ਵਾਲਿਆਂ ਤੋਂ ਉੱਥੇ ਜਾਣ ਨੂੰ ਖਤਰਾ।
ਹੂੰ ਜੀ। ਹੂੰ ਇਹ ਨਵਾਂ ਟ੍ਰਿਕ ਹੈ।
ਹਾਂਜੀ, ਜਾਂ ਉਹ ਕਹਿੰਦੇ ਨੇ ਜਾ ਕੇ ਕਿ ਭਾਈ ਜਿੱਥੇ ਅਸੀਂ ਰਹਿੰਦੇ ਹਾਂ ਜੀ ਉੱਥੇ ਆ ਫਲਾਣੀ ਬੌਲਤ ਵਾਲਾ ਏਰੀਆ, ਫਲਾਣੇ ਧਰਮ ਵਾਲੇ ਜ਼ਿਆਦਾ, ਉਹਨਾਂ ਤੋਂ ਜਾਣ ਨੂੰ ਖਤਰਾ ਹੈ।
ਹੂੰ
ਤਾਂ ਮਤਲਬ ਕਿ ਕਿਤੇ ਸ਼ਾਦੀ ਵਾਲਾ ਐਂਗਲ ਆ ਗਿਆ, ਕਿਤੇ ਪਤਨੀ ਵਾਲਾ ਐਂਗਲ ਆ ਗਿਆ।
ਹੂੰ ਜੀ।
ਯਾਨੀ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਚਲੋ ਇੱਥੇ ਤੇ ਕਹਿ ਸਕਦੇ ਆ ਕਿ ਖਾਲਿਸਤਾਨੀ ਵੀ ਇਦਾਂ ਦਾ ਅਸਾਈਲਮ ਵਾਸਤੇ ਐਂ ਕਰਦੇ ਆ ਜੀ, ਉਹ ਕਰਦੇ ਆ, ਤਾਂ ਇੱਥੇ ਤੇ ਇਹਨਾਂ ਦੇ ਰਾਸ਼ਟਰਵਾਦੀ ਗੁਜਰਾਤੀ ਜਾ ਕੇ ਝੂਠ ਮਾਰ ਰਹੇ ਆ।
ਹੂੰ
ਯਾਨੀ ਜੇ ਸਭ ਕੁਝ ਸਹੀ ਹੈ ਤਾਂ ਫਿਰ ਇਹਦਾ ਮਤਲਬ ਕਿ ਅਸਾਈਲਮ ਲੈਣ ਵਾਸਤੇ ਉਹ ਤੁਹਾਡੇ ਮੁਲਕ ਨੂੰ ਜਾ ਕੇ ਇੱਦਾਂ, ਹਾਂਜੀ, ਤਾਂ ਇਸ ਕਰਕੇ ਉਹਨਾਂ ਦੇ ਵੀ ਹੁਣ ਕੱਚੇ ਚਿੱਠੇ ਜਿਹੜੇ ਆ ਉਹ ਇੱਥੇ ਖੁੱਲ ਰਹੇ ਨੇ, ਕਿਉਂਕਿ ਜ਼ਿਆਦਾਤਰ ਗੁਜਰਾਤੀ ਨੇ ਨਾ ਇਸ ਵੇਲੇ ਆਪਾਂ ਦੇਖਦੇ ਹਾਂ, ਤਾਂ ਉਹ ਹੁਣ ਨਿਕਲਿਆ ਇਸ ਤਰ੍ਹਾਂ ਉਧਰੋਂ ਜਾਣਕਾਰੀਆਂ ਨਿਕਲ ਕੇ ਆ ਰਹੀਆਂ ਤੇ ਕਾਫੀ ਸੋਸ਼ਲ ਮੀਡੀਆ ਤੇ ਗੁਜਰਾਤੀਆਂ ਨੂੰ ਬੁਰਾ ਭਲਾ ਵੀ ਕਿਹਾ ਜਾ ਰਿਹਾ ਕੁਝ ਲੋਕਾਂ ਵੱਲੋਂ, ਰਾਸ਼ਟਰਵਾਦੀ ਲੋਕਾਂ ਵੱਲੋਂ, ਕਿ ਇਹ ਜਿਹੜੇ ਉੱਧਰ ਜਾ ਕੇ ਇਸ ਤਰ੍ਹਾਂ ਕਰ ਰਹੇ ਕਿ ਤੁਸੀਂ ਮੁਲਕ ਨੂੰ ਬਦਨਾਮ ਕਰ ਰਹੇ ਹੋ।
ਹੂੰ ਉਹ ਇਸ ਤਰ੍ਹਾਂ ਦੇ ਹੱਥ ਕੰਡੇ ਕਿਉਂ? ਹੂੰ ਜੀ। ਹੂੰ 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 ਜੀ ਜੀ।
ਹਾਂਜੀ,
ਮਿੰਟੂ ਜੀ, ਇਹਦੇ ਨਾਲ ਜੁੜੀ ਇੱਕ ਖਬਰ ਹੋਰ ਵੀ ਆ ਰਹੀ ਹੈ। ਪੰਜਾਬ ਦੇ ਵਿੱਚ ਕਹਿੰਦੇ ਤੀਹਾਂ ਦੇ ਵਿੱਚੋਂ ਉਨੱਤੀ ਇਹੋ ਜਿਹੇ ਨੇ ਜਿਹੜੇ ਕੋਈ ਕੇਸ ਨਹੀਂ ਦਰਜ ਕਰਵਾ ਰਹੇ ਇਮੀਗ੍ਰੇਸ਼ਨ ਵਾਲਿਆਂ ਤੇ, ਜਦ ਕਿ ਉਹ ਕਹਿ ਰਹੇ ਆ ਕਿ ਅਸੀਂ ਗਲਤ ਇਮੀਗ੍ਰੇਸ਼ਨ ਵਾਲਿਆਂ ਦੇ ਧੱਕੇ ਚੜ੍ਹ ਗਏ ਹਾਂ। ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ? ਇਹ ਇਸ ਤਰ੍ਹਾਂ ਕਿਉਂ? ਜੇ ਅਗਰ ਸੱਚਮੁੱਚ ਉਹ ਗਲਤ ਇਮੀਗ੍ਰੇਸ਼ਨ ਕਰਕੇ ਉਹਨਾਂ ਨਾਲ ਇਸ ਤਰ੍ਹਾਂ ਹੋਇਆ ਤੇ ਫਿਰ ਉਹ ਕਿਸੇ ਤਰ੍ਹਾਂ ਦਾ ਕੋਈ ਕੇਸ ਜਾਂ ਐਫ ਆਈ ਆਰ ਕਿਉਂ ਨਹੀਂ ਕਰਵਾ ਰਹੇ?
ਇਹ ਦੇਖੋ, ਇਹ ਤੇ ਹੁਣ ਉਹਨਾਂ ਤੇ ਡਿਪੈਂਡ ਕਰਦਾ ਹੈ ਨਾ ਜੀ, ਤਾਂ ਹੁਣ ਉਹਨਾਂ ਤੇ ਡਿਪੈਂਡ ਕਰਦਾ।
ਹੂੰ
ਪਰ ਜਦੋਂ ਤੁਸੀਂ ਆਪ ਬੈਗ ਭਰ ਕੇ ਡੋਂਕੀ ਵਾਲੇ ਕੋਲ ਗਏ ਹੋ ਤਾਂ ਉਹ ਡੋਂਕੀ ਵਾਲੇ ਨੇ ਤੁਹਾਨੂੰ ਭੇਜਿਆ, ਫਿਰ ਪੈਸਾ ਵੀ ਮੇਰੇ ਖਿਆਲ ਦੇ ਨਾਲ ਐਂ ਹੀ ਚਲੇ ਜਾਂਦਾ ਜੀ, ਤੁਹਾਨੂੰ ਪਤਾ ਹੀ ਆ, ਉਹਨਾਂ ਕੋਲ ਤੌਰ ਤਰੀਕਾ ਹੁੰਦਾ ਹੀ ਆ, ਤੇ ਫਿਰ ਉਹ ਕੀ ਕਰਨਗੇ ਜਾ ਕੇ, ਇਹ ਵੀ ਤੇ ਹੈ ਨਾ।
ਜੀ। ਹੂੰ ਬਿਲਕੁਲ। ਹੂੰ
ਫਿਰ ਇਹਨਾਂ ਦੇ ਰੈਕਟ ਵੀ ਤਕੜੇ ਆ, ਹੋ ਸਕਦਾ ਕੋਈ ਡਰ ਭੈ ਵਾਲਾ ਵੀ ਮਸਲਾ ਹੋਵੇ।
ਜੀ।
ਸੋ ਇਸ ਕਰਕੇ ਜੇ ਅੱਜ ਆਪਾਂ ਡਾਟਾ ਵੇਖੀਏ ਤਾਂ ਕਹਿੰਦੇ ਆ ਕਿ ਭਾਈ ਜਿਹੜੇ ਇੱਥੇ ਰਜਿਸਟਰਡ ਨੇ,
ਹੋ ਸਕਦਾ, ਬਿਲਕੁਲ। ਹੂੰ ਹੂੰ
ਰਜਿਸਟਰਡ ਤੇ ਬਿਲਕੁਲ ਹੀ ਥੋੜੇ ਏਜੰਟ ਨੇ ਵੈਸੇ ਵੀ ਦੇਖੋਗੇ ਤਾਂ ਤਾਂ ਜਿਹੜੇ ਉਦਾਂ ਹੀ ਤੁਰੇ ਫਿਰਦੇ ਡੰਕੀ ਸ਼ੰਕੀ ਵਾਲੇ, ਤਾਂ ਉਹ ਜੇ ਕੋਈ ਸਖਤਾਈ ਹੋਈ ਵੀ ਤੇ ਚਾਰ ਦਿਨ ਆਸੇ ਪਾਸੇ ਹੋ ਜਾਣਗੇ।
ਬਿਲਕੁਲ। ਹੂੰ
ਸਰ, ਇਹਨਾਂ ਤੋਂ ਪੈਸਾ ਬਹੁਤ ਬਣ ਜਾਂਦਾ ਹੈ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਤਾਂ ਉਹ ਪੈਸੇ ਫਿਰ ਲੈ ਦੇ ਕੇ ਤੁਹਾਨੂੰ ਪਤਾ ਹੀ ਆ, ਦੋ ਚਾਰ ਦਿਨ ਸਖਤਾਈ ਦੇ ਜਿਹੜੇ ਕੱਢ ਦਿੱਤੇ ਜਾਂਦੇ ਆ।
ਬਿਲਕੁਲ ਜੀ। ਹੂੰ
ਇਸ ਕਰਕੇ ਇਹ ਤਾਂ ਹੁਣ ਉਹਨਾਂ ਤੇ ਡਿਪੈਂਡ ਕਰਦਾ ਨਾ, ਉਹ ਕਰਾਉਂਦੇ ਆ ਕਿ ਨਹੀਂ ਕਰਾਉਂਦੇ। ਉਹ ਨਹੀਂ ਕਰਵਾ ਰਹੇ ਤਾਂ ਉਹਦਾ ਜਵਾਬ ਤੇ ਉਹੀ ਦੇ ਸਕਦੇ ਆ।
ਉਹੀ ਦੇ ਸਕਦੇ ਆ।
ਪਰ ਗੱਲ ਇਹ ਆ ਕਿ ਡੰਕੀ ਵਾਲਾ ਤਾਂ ਨਹੀਂ ਨਾ ਜ਼ਬਰਦਸਤੀ ਗੁੱਟੋਂ ਫੜ ਕੇ ਲੈ ਆਉਂਦਾ, ਤੁਸੀਂ ਜਾਣਦੇ ਹੋ ਤੇ ਤਾਂ ਹੀ ਹੈ ਨਾ ਜੀ।
ਹੂੰ ਬਿਲਕੁਲ। ਔਰ ਕਿਤੇ ਨਾ ਕਿਤੇ ਤੇ ਆਪਾਂ ਤੇ ਹੈ ਹੀ ਉਹਦੇ ਵਿੱਚ ਇਨਵੋਲਵ ਤੇ ਹੈ ਹੀ।
ਹਾਂਜੀ ਹਾਂਜੀ, ਹਾਲੇ ਵੀ ਤੇ ਲੋਕ ਉਧਰ ਨੂੰ ਤੁਰੇ ਜਾ ਰਹੇ ਆ।
ਖੈਰ।
ਕੱਲ ਖਬਰ ਆ ਰਹੀ ਸੀਗੀ ਕਿ ਇੱਕ ਨੌਜਵਾਨ ਹੈ ਜਿਹੜਾ ਉਹ ਰਾਹ ਦੇ ਵਿੱਚ ਹੀ ਦਮ ਤੋੜ ਗਿਆ ਸ਼ਾਇਦ ਡੰਕੀ ਰੂਟ ਤਾਂ।
ਹੂੰ
ਇਹਦਾ ਮਤਲਬ ਕਿ Donald Trump ਦੇ ਆਉਣ ਤੋਂ ਬਾਅਦ ਵੀ ਲੋਕ ਰੁਕ ਨਹੀਂ ਰਹੇ।
ਰੁਕ ਨਹੀਂ ਰਹੇ, ਜਦ ਕਿ ਹਾਲਾਤ ਉਹਨਾਂ ਦੇ ਸਾਹਮਣੇ ਨੇ।
ਨਾਲੇ ਪਤਾ ਹੈ ਹਾਲਾਤ ਤੇ ਮੈਂ ਤੁਹਾਨੂੰ ਦੱਸਿਆ ਹੀ ਹੈ ਜੀ ਕਿ ਉੱਥੇ ਦੱਸਦੇ ਆ ਕਿ ਹਿਰਾਸਤੀ ਕੇਂਦਰ ਜਿਹੜੇ ਭਰੇ ਪਏ ਨੇ।
ਹੂੰ
ਅੱਜ ਮਨੀਸ਼ ਤਿਵਾੜੀ ਨੇ ਇੱਕ ਬਹੁਤ ਵੱਡਾ ਸਵਾਲ ਰੱਖਿਆ ਸੀਗਾ ਜੈ ਸ਼ੰਕਰ ਜੀ ਦੇ ਸਾਹਮਣੇ ਕਿ ਤੁਸੀਂ ਤੇ ਡਾਟਾ ਪੇਸ਼ ਕਰ ਰਹੇ ਹੋ ਕਿ ਸਾਢੇ ਸੱਤ ਲੱਖ ਇਲੀਗਲ ਪ੍ਰਵਾਸੀ ਹੈ ਇੰਡੀਅਨ, ਤਾਂ ਕੀ ਇਹ ਸਾਰਾ ਤੁਸੀਂ ਵਾਪਸ ਲਓਗੇ?
ਹੂੰ ਜੀ। ਹੂੰ ਸਾਢੇ ਸੱਤ ਲੱਖ।
ਹਾਂਜੀ, ਸਾਢੇ ਸੱਤ ਲੱਖ ਦਾ ਅੱਜ ਉਹਨਾਂ ਨੇ ਐਕਸ ਤੇ ਇੱਕ ਅੰਕੜਾ ਦਿੱਤਾ ਹੋਇਆ ਮੇਰੇ ਖਿਆਲ ਦੇ ਨਾਲ ਸਵਾਲ ਕੀਤਾ ਹੋਇਆ।
ਹੂੰ ਜੀ ਜੀ ਜੀ। ਜਦ ਕਿ ਰੌਲਾ ਤੇ ਇੱਕ ਸੌ ਚਾਰ ਨਾਲ ਹੀ ਬਹੁਤ ਪੈ ਗਿਆ ਸੀ।
ਹਾਂਜੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਜਿਹੜਾ ਹੈ ਨਾ ਜੀ ਉਹ ਖੁੱਲੇਗਾ, ਯਾਨੀ ਸਤਾਰਾਂ ਕਿ ਅਠਾਰਾਂ ਹਜ਼ਾਰ ਤੇ ਇੰਡੀਅਨ ਕਤਾਰ 'ਚ ਲੱਗੇ ਹੋਏ ਆ।
ਹੂੰ ਜੀ।
ਤਾਂ ਬਈ ਇਹੀ ਚੀਜ਼ ਹੈ ਕਿ ਇਹ ਜਿਹੜਾ ਰੈਕਟ ਚੱਲਦਾ ਹੈ ਮਨੁੱਖੀ ਸਮਗਲਿੰਗ ਦਾ, ਇਹ ਇੰਨਾ ਡੂੰਘਾ ਹੁੰਦਾ ਸੁਖਮ ਸਾਹਿਬ, ਇੰਨਾ ਇਹ ਪੈਸੇਦਾਰ ਹੁੰਦਾ ਹੈ ਕਿ ਸਖਤੀ ਜਦੋਂ ਹੁੰਦੀ ਆ ਵਕਤੀ ਤੌਰ ਤੇ, ਤੁਸੀਂ ਦੇਖੋ ਕੈਨੇਡਾ ਵਾਲਾ ਇੱਕ ਮਾਮਲਾ ਭਖਿਆ ਸੀ ਉਦੋਂ, ਉਦੋਂ ਇੱਥੇ ਕਿੰਨੀ ਸਖਤਾਈ ਹੋਈ, ਬਾਅਦ ਦੇ ਵਿੱਚ ਕਿਸੇ ਨੇ ਪੁੱਛਿਆ?
ਹੂੰ ਜੀ
ਕਿਸੇ ਨੇ ਪੁੱਛਿਆ? ਸੋ ਇਸ ਕਰਕੇ ਇਹ ਜਿਹੜੇ ਲੋਕ ਹੁੰਦੇ ਆ ਬੜੇ ਚੰਟ ਹੁੰਦੇ, ਚਲਾਕ ਹੁੰਦੇ, ਪੈਸੇ ਭਰ ਦਿੱਤੇ, ਇਹ ਕਰ ਦਿੱਤਾ, ਵਾਹ ਕਰ ਦਿੱਤਾ, ਚਾਰ ਦਿਨ ਆਸੇ ਪਾਸੇ ਹੋ ਗਏ, ਫਿਰ ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ। ਹੂੰ ਉਹ ਫਿਰ ਕੰਮ ਆਉਂਦੇ ਦਾ ਚੱਲਦਾ ਰਹਿੰਦਾ। ਖੈਰ ਖੈਰ, ਗੋਰਾ ਸਿੰਘ ਜੀ, ਇੰਨੇ ਟਾਈਮ ਦੇ ਜਿੰਨੇ ਤੁਸੀਂ ਕਮੈਂਟ ਕੀਤੇ ਨੇ ਤੇ ਪ੍ਰੋਗਰਾਮ ਹੋ ਜਾਣਾ ਸੀਗਾ ਤੁਹਾਡਾ, ਮੈਨੂੰ ਲੱਗਦਾ ਕੋਈ ਸੌ ਕਮੈਂਟ ਆ ਗਿਆ। ਇੰਨੇ ਟਾਈਮ 'ਚ ਤੁਸੀਂ ਪ੍ਰੋਗਰਾਮ ਹੀ ਭਰਾ ਆਪ ਕਰ ਦੇਣਾ ਸੀ, ਨਾਲੇ ਸਾਨੂੰ ਜਾਣਕਾਰੀ ਮਿਲ ਜਾਂਦੀ, ਨਾਲੇ ਜਿਹੜੇ ਆਪਣੇ ਦਰਸ਼ਕ ਦੋਸਤ ਨੇ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਂਦੀ। ਖੈਰ ਕੋਈ ਗੱਲ ਨਹੀਂ ਜੀ, ਬਲੌਕ ਆਪਾਂ ਨਹੀਂ ਕਰਦੇ ਇਹਨਾਂ ਨੂੰ ਤੇ ਆਪਣੇ ਨਾਲ ਜੁੜੇ ਰਹਿਣਗੇ। ਇਹ ਕਹਿੰਦੇ ਸਭ ਝੂਠ ਬੋਲ ਰਹੇ ਆ, ਕਹਿੰਦੇ ਪਹਿਲਾਂ ਸਭ ਨੂੰ ਪਤਾ ਹੀ ਹੁੰਦਾ, ਨਿਰਮਲ ਜੀ ਕਹਿ ਰਹੇ ਨੇ।
ਨਹੀਂ ਬਿਲਕੁਲ, ਦੇਖੋ ਹੁਣ ਜਦੋਂ ਆਪਾਂ ਕੋਈ ਚਾਲੀ ਪੰਜਾਹ ਲੱਖ ਰੁਪਈਆ ਅਰੇਂਜ ਕਰਕੇ ਕਿਸੇ ਕੋਲ ਇਸ ਤਰ੍ਹਾਂ ਗੈਰ ਕਾਨੂੰਨੀ ਢੰਗ ਨਾਲ ਜਾ ਰਹੇ ਹਾਂ ਕਿ ਭਾਈ ਤੂੰ ਭੇਜ ਦੇ, ਤਾਂ ਫਿਰ ਸਮਝਦੇ ਹੋ ਨਾ ਕਿ ਨੁਕਸ ਤੇ ਸਾਡੇ 'ਚ ਵੀ ਹੈਗਾ ਹੀ ਆ।
ਜੀ। ਹੂੰ ਜੀ। ਹੂੰ ਕਿਤੇ ਨਾ ਕਿਤੇ ਤੇ ਅਸੀਂ ਨੁਕਸਦਾਰ ਹੁੰਦੇ ਹੀ ਆ। ਪੀ ਵੀ ਇਕੱਤੀ ਜੀ ਵੀ ਦੱਸ ਰਿਹਾ ਕਿ ਅਮਰੀਕਾ ਹੀ ਨਹੀਂ, ਸਾਈਪਰਸ ਤੇ ਹੋਰ ਮੁਲਕ ਦੇ ਵਿੱਚ ਭੇਜਣ ਵਾਲੇ ਗਰੋਹ ਵੀ ਕਹਿੰਦੇ ਮਾਲਵੇ ਵਿੱਚ ਸਰਗਰਮ ਹੈ।
ਬਹੁਤ ਬਹੁਤ ਨੇ ਜੀ ਗਰੋਹ, ਬਹੁਤ ਨੇ।
ਬਹੁਤ ਹੈ। ਖੈਰ ਭਈ ਆਪਾਂ ਵੀ ਤੇ ਹੋੜ ਲਾਈ ਸੀ ਨਾ, ਆਪਾਂ ਨੂੰ ਵੀ ਤਾਂ ਇਹ ਸੀਗਾ ਕਿ ਜਲਦੀ ਜਲਦੀ ਜਿਵੇਂ ਇੱਥੇ ਸਭ ਕੁਝ ਖਤਮ ਹੋ ਗਿਆ ਤੇ ਅਸੀਂ ਭੱਜ ਕੇ ਬਾਹਰ ਜਾਈਏ।